ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ ਅਹਿਰਵਾਂ ਪਿੰਡ ਹਰਿਆਣੇ ਦੇ ਵਿੱਚ ਆਹ ਸੰਗਤ ਜਿਹੜੀ ਸਾਡੇ ਕੋਲੇ ਪਹਿਲਾਂ ਵੀ ਆ ਚੁੱਕੀ ਆ। ਇਹਨਾਂ ਵੀਰਾਂ ਨੇ ਜਿਹੜਾ ਸਾਡੇ ਕੋਲ ਅੱਜ ਤੱਕ ਪਹਿਲਾਂ 1 ਲੱਖ ਰੁਪਏ ਦਾ ਡੀਜ਼ਲ ਵਾਸਤੇ 1 ਲੱਖ ਰੁਪਈਆ ਕੈਸ਼ ਦੇ ਕੇ ਗਏ ਸੀ। ਉਸ ਤੋਂ ਬਾਅਦ ਜਿਹੜੀ ਤਾਰ ਲਗਭਗ ਲੈ ਕੇ ਆਏ ਉਹ 6 ਲੱਖ ਰੁਪਏ ਦੀ ਆ ਔਰ 2,75,000 ਦੇ ਜਿਹੜੇ ਗੱਟੇ ਸਾਡੇ ਕੋਲੇ ਵੱਡੇ ਟਰੱਕ ਦੇ ਵਿੱਚ ਘੋੜੇ ਦੇ ਉੱਤੇ ਲੱਦ ਕੇ ਲੈ ਕੇ ਆਏ ਆ ਤੇ ਔਰ ਘੋੜੇ ਦਾ ਵਿੱਚੇ ਕਿਰਾਇਆ ਪਾ ਲਈਏ ਤੇ ਐਵਰੇਜ ਜਿਹੜੀ ਸਾਡੇ ਕੋਲੇ ਭਰਾਵਾਂ ਨੇ 10 ਲੱਖ ਰੁਪਈਆ ਸਾਡੇ ਉੱਤੇ ਖਰਚਤਾ ਵਾ ਹੜ੍ਹ ਪੀੜਤਾਂ ਦੇ ਉੱਤੇ। ਜਿੱਥੇ ਆਪਾਂ ਰਾਮਪੁਰ ਗੌਰੇ ਦੇ ਵਿੱਚ ਖੜੇ ਆ, ਪਹਿਲਾਂ ਆਪਾਂ ਭੈਣੀ ਕਾਦਰ ਬਖਸ਼ ਦਾ ਬੰਨ ਬੰਨਿਆ ਜਿਹੜਾ 11 ਅਗਸਤ ਨੂੰ ਟੁੱਟਿਆ ਸੀ। ਉਸ ਤੋਂ ਬਾਅਦ ਜਿਹੜਾ 9-10 ਘਰ ਦਰਿਆ ਨੇ ਬਿਆਸ ਨੇ ਰੋੜਿਆ, ਉੱਥੇ ਰਾਮਪੁਰ ਗੌਰੇ ਦੇ ਵਿੱਚ ਬਾਊਪੁਰ ਦੇ ਲਾਗੇ ਸਾਂਗਰਾ ਬਾਊਪੁਰ ਦੇ ਨਾਮ ਨਾਲ ਮਸ਼ਹੂਰ ਹੈ, 16 ਪਿੰਡਾਂ ਦਾ ਇਲਾਕਾ ਤੇ ਸੁਲਤਾਨਪੁਰ ਲੋਧੀ ਦੇ ਡਿਸਟ੍ਰਿਕਟ ਕਪੂਰਥਲਾ ਪੰਜਾਬ। ਇੱਥੇ ਵੀਰਾਂ ਦੇ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ, ਅਹਿਰਵਾਂ ਪਿੰਡ ਵਾਲਿਆਂ ਦੇ, ਹਰਿਆਣੇ ਵਾਲੇ ਵੀਰਾਂ ਦੇ, ਜਿਨ੍ਹਾਂ ਨੇ 10 ਲੱਖ ਰੁਪਈਆ ਸਾਡੇ ਇਸ ਏਰੀਏ ਵਾਸਤੇ ਖਰਚਿਆ, ਇਸ ਏਰੀਏ ਨੂੰ ਬਚਾਉਣ ਵਾਸਤੇ, ਬੰਨ ਨੂੰ ਬੰਨਣ ਵਾਸਤੇ, ਇਸ ਏਰੀਏ ਦੀ ਡਿਵੈਲਪਮੈਂਟ ਕਰਨ ਵਾਸਤੇ। ਅਸੀਂ ਤਹਿ ਦਿਲੋਂ ਧੰਨਵਾਦੀ ਸਾਰੇ ਅਹਿਰਵਾਂ ਹਰਿਆਣੇ ਵਾਲੇ ਵੀਰਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।